ਸਤਿ ਸ਼੍ਰੀ ਅਕਾਲ ਜੀ, Times of Prime News India.
Harpreetsinghmunak ਤੁਹਾਡਾ ਸਵਾਗਤ ਕਰਦਾ। ਪਿਛਲੇ ਦਿਨੀ ਭਾਰੀ ਬਰਸਾਤ ਦੇ ਕਾਰਨ ਬਿਆਸ ਦਰਿਆ ਵਿੱਚ ਹੜ੍ਹਾਂ ਵਰਗੇ ਹਾਲਾਤ ਬਣੇ ਆ ਔਰ ਉਹ ਬਹੁਤ ਸਾਰੇ ਪਰਿਵਾਰ ਜੋ ਦਰਿਆਵਾਂ ਦੇ ਵਿੱਚ ਰਹਿੰਦੇ ਸੀਗੇ, ਉਹ ਉੱਠ ਕੇ ਰੋਡ ਦੇ ਉੱਤੇ ਆ ਗਏ। ਉਹਨਾਂ ਦਾ ਬਹੁਤ ਔਖਾ ਹੋਇਆ ਪਿਆ। ਆਪਾਂ ਉਹਨਾਂ ਪਰਿਵਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਵੀਰ ਜੀ ਮੌਜੂਦ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਇਹ ਪਾਣੀ ਆਇਆ, ਇਹਦੇ ਬਾਰੇ ਤੁਹਾ- ਤੁਹਾਡਾ ਕੀ ਵਿਚਾਰ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਵਿਚਾਰ ਤਾਂ ਇਸ ਵੇਲੇ ਉਹੋ ਜਿਹੇ ਆ ਜਿਹੋ ਜਿਹੇ ਕਿਤੇ ਮਹਾਰਾਜ ਕਰੇ ਹੀ ਨਾ ਕਿਸੇ ਦੇ ਨਾਲ।
ਜੀ।
ਹਾਲਾਤ ਜਿਹੜੇ ਆ ਇਹ ਬਹੁਤ ਮਾੜੇ ਆ। ਪਾਣੀ ਜਿਹੜਾ ਵਾ ਬਹੁਤ ਹੀ ਜ਼ਿਆਦਾ ਵਾ, ਜਿਹਨੂੰ ਜ਼ਿਆਦੇ ਤੋਂ ਜ਼ਿਆਦਾ ਕਹਿੰਦੇ ਆ ਉਹ ਪਾਣੀ ਆ। ਬਾਕੀ ਮੈਂ ਤੇ ਇਹੋ ਹੀ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਦੀ ਕਿਰਪਾ ਵਾ, ਚਲੋ ਅਜੇ ਮਾਲ ਡੰਗਰ ਜੀਆ ਜੰਤ ਜਿਹੜਾ ਵਾ ਇਹ ਟਾਂਡਾ ਰੋਡ ਸ਼੍ਰੀ ਹਰਗੋਬਿੰਦਪੁਰ ਤੋਂ ਉੱਪਰ ਬੈਠਾ ਵਾ ਸਾਰਾ ਚੜ੍ਹਦੀ ਕਲਾ ਦੇ ਵਿੱਚ ਵਾ।
ਜੀ।
ਹੋਰ ਵੀ ਵੀਰ ਜਿਹੜੇ ਮੇਰੇ ਸੇਵਾ ਕਰਨ ਦੇ ਇਸ ਟਾਈਮ ਤੇ, ਮਨਜੋਤ ਸਿੰਘ ਤਲਵੰਡੀ ਆ ਵੀਰ ਮੇਰਾ, ਹੋਰ ਇੱਕ ਬਾਬਾ ਦੀਪ ਸਿੰਘ ਸੁਸਾਇਟੀ ਵਾਲੇ ਹੋਰ ਵੀ ਸੇਵਾ ਕਰਦੇ ਆ।
ਜੀ।
ਮੈਂ ਸਾਰਿਆਂ ਵਾਸਤੇ ਬੜਾ ਧੰਨਵਾਦ ਕਰਦਾ ਵਾਂ ਤੇ ਚਲੋ ਸਾਨੂੰ ਪ੍ਰਸ਼ਾਸਨ ਤੋਂ ਤਾਂ ਕੋਈ ਆਸ ਨਹੀਂ ਸੀਗੀ, ਤਾਂ ਜਿਨ੍ਹਾਂ ਨੇ ਵੀਰਾਂ ਨੇ ਸੇਵਾ ਕੀਤੀ ਆ, ਜਿਹੜੇ ਵੀਰ ਮੇਰੇ ਮੀਡੀਆ ਰਾਹੀਂ ਵੀ ਮੀਡੀਆ ਰਾਹੀਂ ਵੀ ਜਿਹੜੇ ਇੱਥੇ ਆਉਂਦੇ ਆ, ਇਹਨਾਂ ਦਾ ਵੀ ਬੜਾ ਮੈਂ ਸਤਿਕਾਰ ਕਰਦਾ ਕਿ ਚਲੋ ਹਰ ਇੱਕ ਕੋਰੇ ਆਵਾਜ਼ ਪਹੁੰਚਦੀ ਆ ਤੇ ਆਵਾਜ਼ ਪਹੁੰਚਦੀ ਰਵੇ, ਕਿਉਂਕਿ ਫਸਲਾਂ ਤਾਂ ਨਹੀਂ ਰਹੀਆਂ, ਪਰ ਜਿਹੜੇ ਲੋਕ ਬੈਠੇ ਨੇ ਡੰਗਰਾਂ ਵਾਸਤੇ ਚਾਰੇ ਦੀ ਅੱਗੇ ਵੀ ਬੜੀ ਵਾਰੀ ਮੈਂ ਮੰਗ ਕਰ ਚੁੱਕਾ ਵਾਂ ਤੇ ਡੰਗਰਾਂ ਦਾ ਜਿਹੜਾ ਚਾਰਾ ਵਾ ਹੁਣ ਵੀ ਤੇ ਜਿਹੜਾ ਪਾਣੀ ਪੀਣ ਵਾਲਾ ਵਾ, ਇਹਦੀ ਗੁਰੂ ਘਰ ਤੋਂ ਪਾਣੀ ਆਉਂਦਾ ਵਾ ਪਰ ਦੋ ਤਿੰਨ ਟਾਈਮ ਹੀ ਆਉਂਦਾ ਵਾ। ਤੁਹਾਨੂੰ ਪਤਾ ਬੱਚੇ ਬੈਠੇ ਆ ਨਿੱਕੇ ਨਿੱਕੇ, ਗਰਮੀ ਦੇ ਵਿੱਚ ਪਾਣੀ ਹਰ ਵਕਤ ਚਾਹੀਦਾ ਵਾ। ਜਿੰਨੇ ਵੀ ਸੇਵਾਦਾਰ ਸਾਰੇ ਵੀਰ ਉਹ ਪਾਣੀ ਦੀ ਸੇਵਾ ਤੇ ਡੰਗਰਾਂ ਦੇ ਹਰੇ ਚਾਰੇ ਦੀ ਸੇਵਾ ਜ਼ਰੂਰ ਕਰਨ।
ਜਿਹੜੇ ਵੀਰ ਜਿਹੜੇ ਦਰਿਆ ਦੇ ਵਿੱਚੋਂ ਵੀਰ ਭੈਣ ਉੱਠ ਕੇ ਅੱਜ ਰੋਡ ਦੇ ਉੱਤੇ ਬੈਠੇ, ਇਹਨਾਂ ਦਾ ਲੰਗਰ ਪਾਣੀ, ਇਹਨਾਂ ਦਾ ਦਵਾ ਦਾਰੂ ਤੇ ਡੰਗਰਾਂ ਦਾ ਪੱਠਾ ਦੱਥੇ ਦਾ ਬਾਈ ਕੀ ਹਿਸਾਬ ਕਿਤਾਬ ਆ, ਉਹਦੇ ਉਹਦੇ ਬਾਰੇ ਵੀ ਦੱਸਿਓ।
ਪੱਠੇ ਦੱਥੇ ਬਦਲੇ ਤੇ ਮੈਂ ਦੱਸਤਾ ਕਿ ਚਲੋ ਅਜੇ ਤੱਕ ਠੀਕ ਆ, ਚਲੋ ਲਈ ਆਉਂਦੀ ਆ ਸੰਗਤ ਵੀ, ਤੇ ਜਿਹੜੇ ਜਿੰਨੇ ਵੀ ਵੀਰ ਉੱਤੇ ਬੈਠੇ ਆ ਸਾਰੇ ਕੋਹ ਬੇੜੀਆਂ ਰਾਹੀਂ ਕੱਢ ਕੱਢ ਲਿਆਉਂਦੇ ਪਏ ਆ, ਰੈਸਕਿਊਜ਼ ਕਰਦੇ ਪਏ ਆ ਸਾਰਿਆਂ ਨੂੰ। ਜਿੱਦਾਂ ਡੇਰਿਆਂ ਦੇ ਪਤਾ ਪਾਣੀ ਜ਼ਿਆਦਾ ਹੋ ਗਿਆ ਵਾ, ਇਸ ਕਰਕੇ ਚਲੋ ਬਾਕੀ ਵੀ ਜਿਹੜੇ ਉੱਤੇ ਬੈਠੇ ਆਣ ਕੇ ਉਹਨਾਂ ਮਾੜੇ ਹਾਲਾਤ ਵਾ। ਇੱਕ ਚਲੋ ਜਿਹੜੇ ਜਿਹੜੇ ਮੇਰੇ ਵੀਰ ਦਾਨੀ ਵੀਰ ਆ, ਉਹਨਾਂ ਨੂੰ ਇੱਕ ਰਾਤ ਨੂੰ ਇੱਥੇ ਲਾਈਟਾਂ ਦੀ ਬੜੀ ਤੰਗੀ ਆ ਤੇ ਲਾਈਟ ਜਿਹੜਾ ਲਾਈਟ ਦਾ ਪ੍ਰਬੰਧ ਕੋਈ ਮੇਰਾ ਸੱਜਣ ਦਾਨੀ ਜਿਹੜਾ ਵਧੀਆ ਕਰਕੇ ਪ੍ਰਬੰਧ ਨਾਲ ਸਾਨੂੰ ਲਾਈਟ ਦਾ ਜਿਹੜਾ ਸੋਲਰ ਵਾਲੀ ਲਾਈਟਾਂ ਉਹ ਵੀ ਦਿੱਤੀਆਂ ਜਾਣ। ਮੇਰਾ ਤੇ ਇਹੋ ਹੀ ਬੇਨਤੀ ਆ ਸਾਰੇ ਪ੍ਰਸ਼ਾਸਨ ਅੱਗੇ ਤੇ ਜਿਹੜੇ ਆ ਮੇਰੇ ਵੀਰ ਆਉਂਦੇ ਇਹਨਾਂ ਦੀ ਵੀ ਚਲੋ ਕਿਰਪਾ ਕਰੇ ਰੱਬ, ਮਿਹਰ ਕਰੇ ਇਹਨਾਂ ਤੇ।
ਦੋਸਤੋ, ਇਹ ਸਨ ਸਾਡੇ ਨਾਲ ਜਿਹੜੇ ਹੜ੍ਹ ਪੀੜਤ ਵੀਰ ਹੈਗੇ, ਉਹਨਾਂ ਨੇ ਆਪਣੀ ਦਾਸਤਾਨ ਦੱਸੀ। ਬਾਕੀ ਆਪਾਂ ਹੋਰ ਵੀ ਅੱਗੇ ਕਿਸੇ ਵੀਰ ਭੈਣ ਨਾਲ ਗੱਲਬਾਤ ਕਰਾਵਾਂਗੇ। ਆਜੋ ਆਪਾਂ ਅੱਗੇ ਗੱਲ ਕਰਦੇ ਆ। ਤੁਸੀਂ ਦੇਖ ਸਕਦੇ ਹੋ ਦਰਿਆਵਾਂ ਦੇ ਪਾਣੀ ਦੇ ਨਾਲ ਇੱਕ ਦੋ ਮੰਜ਼ਿਲਾ ਕੋਠੀ ਪਾਣੀ ਦੇ ਵਿੱਚ ਘਿਰ ਚੁੱਕੀ ਹੈ ਔਰ ਪਾਣੀ ਦੇਖ ਸਕਦੇ ਹੋ ਤੁਸੀਂ ਕਿੰਨਾ ਕਿੰਨਾ ਪਾਣੀ ਚੜਿਆ ਹੈਗਾ ਔਰ ਪਾਣੀ ਨੇ ਕਿੱਡਾ ਵੱਡਾ ਨੁਕਸਾਨ ਕੀਤਾ ਹੈਗਾ। ਵਿੱਚ ਘਰ ਦੇ ਜੀ ਡੰਗਰ ਵੱਛੇ ਨਾਲ ਵੀ ਰਹਿ ਰਹੇ ਆ।
ਔਰ ਕੰਧਾਂ ਦੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਕਿੰਨਾ ਚੜ੍ਹ ਚੁੱਕਾ, ਦਰਖਤ ਦੇਖ ਸਕਦੇ ਹੋ। ਬਾਕੀ ਆਪਾਂ ਅੱਗੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਅੱਗੇ ਅਗਲੇ ਕਿਸੇ ਵੀਰ ਭੈਣ ਨੂੰ ਮਿਲਾਉਂਦੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਉਹ ਮਕਾਨ ਕਿੱਡੇ ਕਿੱਡੇ ਡੁੱਬ ਚੁੱਕੇ ਹੈਗੇ ਆ। ਪਿੱਛੇ ਮੋਟਰ ਆ, ਮੋਟਰ ਦੀ ਜੋ ਹਾਈਟ ਹੁੰਦੀ ਹੈ ਘੱਟੋ ਘੱਟ ਅੱਠ ਤੋਂ ਦਸ ਫੁੱਟ ਹੁੰਦੀ ਹੈ, ਤੇ ਤੁਸੀਂ ਅੱਧੇ ਨਾਲੋਂ ਜ਼ਿਆਦਾ ਮੋਟਰਾਂ ਡੁੱਬ ਚੁੱਕੀਆਂ ਹੈਗੀਆਂ। ਬਿਆਸ ਦਰਿਆ ਦੇ ਉੱਤੇ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਚੁੱਕਾ ਹੈਗਾ ਲੋਕਾਂ ਦਾ। ਔਰ ਤੁਸੀਂ ਦੇਖ ਸਕਦੇ ਹੋ ਲਗਭਗ ਇੱਥੇ ਘੱਟੋ ਘੱਟ ਛੇ ਛੇ ਫੁੱਟ ਪਾਣੀ ਹੈਗਾ। ਆਪਾਂ ਖੜੇ ਹੈਗੇ ਆ ਦਰਿਆ ਆਪਣੇ ਸ਼੍ਰੀ ਹਰਗੋਬਿੰਦਪੁਰ ਰੋਡ ਤੋਂ ਸ਼੍ਰੀ ਹਰਗੋਬਿੰਦਪੁਰ ਵਾਲੇ ਪਾਸੇ, ਟਾਂਡੇ ਤੋਂ ਜਿਹੜੇ ਸ਼੍ਰੀ ਹਰਗੋਬਿੰਦਪੁਰ ਨੂੰ ਆਉਂਦੇ ਆ, ਨਾਲ ਹੀ ਆਪਾਂ ਥੱਲੇ ਉੱਤਰ ਕੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਪਾਣੀ ਹੈਗਾ। ਇਸ ਬਿਆਸ ਦਰਿਆ ਨੇ ਜੋ ਪਿੱਛੇ ਜੇ ਭਾਖੜਾ ਡੈਮ ਤੋਂ ਪਾਣੀ ਛੱਡਿਆ ਗਿਆ, ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਉਸ ਪਾਣੀ ਦੇ ਛੱਡਣ ਦੇ ਕਰਕੇ ਇਹ ਪਾਣੀ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਟਾਂਡਾ ਖੇਤਰ ਦੇ ਵਿੱਚ। ਹੁਣ ਆਪਾਂ ਤੁਹਾਨੂੰ ਮਾੜੀ ਪਨਵਾ ਮੰਡ ਦੇ ਵਿੱਚ ਜੋ ਹੜ੍ਹ ਪੀੜਤ ਲੋਕ ਆ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਇਹ ਜਿਹੜਾ ਪਾਣੀ ਕਿੰਨੇ ਦਿਨਾਂ ਤੋਂ ਚੱਲ ਰਿਹਾ ਔਰ ਇੱਥੇ ਕੀ ਕੀ ਨੁਕਸਾਨ ਹੋ ਚੁੱਕਾ ਹੈਗਾ?
ਪਾਣੀ ਵੇਖੋ ਜੀ, ਚਾਰ ਪੰਜ ਦਿਨ ਤੋਂ ਤੇ ਪਾਣੀ ਬਹੁਤ ਜ਼ਿਆਦਾ ਜ਼ੋਰ 'ਚ ਵਗਣ ਡਿਆ ਵਾ। ਪਹਿਲਾਂ ਵੀ ਆਇਆ ਸੀ, ਪਹਿਲਾਂ ਇੱਕ ਵਾਰ ਆ ਕੇ ਰੁਕ ਗਿਆ ਸੀਗਾ।
ਅੱਛਾ ਜੀ।
ਲੋਕਾਂ ਨੂੰ ਥੋੜਾ ਜਿਹਾ ਹੌਸਲਾ ਹੋ ਗਿਆ ਸੀ ਵੀ ਸ਼ਾਇਦ ਹੁਣ ਨਾ ਆਵੇ।
ਅੱਛਾ ਜੀ।
ਲੋਕ ਦੁਬਾਰਾ ਆਪਣੇ ਘਰਾਂ 'ਚ ਪਹੁੰਚ ਗਏ ਤੇ ਹੁਣ ਫਿਰ ਇੱਕਦਮ ਜ਼ਿਆਦਾ ਪਾਣੀ ਆਉਣ ਕਰਕੇ ਲੋਕਾਂ ਦਾ ਤੇ ਸਮਾਨ ਨਹੀਂ ਨਿਕਲਿਆ, ਪਬਲਿਕ ਦਾ ਘਰਾਂ 'ਚ ਰਹਿ ਗਿਆ ਵਾ ਸਾਰਾ, ਜੋ ਵੀ ਘਰ ਦਾ ਲੀੜਾ ਕੱਪੜਾ ਆਟਾ ਫੱਕਾ ਦਾਣਾ ਜੋ ਕੁਛ ਵੀ ਆ, ਉਹ ਲੋਕਾਂ ਕੋਲ ਕੱਢਿਆ ਹੀ ਨਹੀਂ ਗਿਆ ਬਾਹਰ।
ਜੀ।
ਤੇ ਹੁਣ ਤੁਹਾਡੇ ਸਾਹਮਣੇ ਆ, ਵੇਖ ਲਓ ਕਿੰਨਾ ਪਾਣੀ ਆ। ਜਿੰਨਾ ਝੋਨੇ ਮੰਡ ਇਹ ਏਰੀਏ ਦੇ ਵਿੱਚ ਜਿੰਨਾ ਵੀ ਝੋਨਾ ਸੀ, ਕਿਸੇ ਦਾ ਕੋਈ ਬਚਾਅ ਨਹੀਂ ਆ। ਤੇ ਜੇ ਇਸੇ ਤਰ੍ਹਾਂ ਦੋ ਚਾਰ ਦਿਨ ਹੋਰ ਰਿਹਾ ਪਾਣੀ ਤੇ ਕਮਾਦਾਂ ਦਾ ਵੀ ਨੁਕਸਾਨ ਵਾ, ਕਮਾਦਾਂ ਦਾ ਕੀ ਬਚਾਅ ਵਾ, ਹੈ ਕਿ ਨਹੀਂ?
ਜੀ।
ਇਹ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੀ ਆ, ਵੇਖੋ ਇੰਨਾ ਪਾਣੀ ਆ, ਇਹ ਨੁਕਸਾਨ ਹੀ ਆ। ਲੋਕਾਂ ਦੇ ਮਕਾਨ ਢੱਠ ਗਏ ਆ ਕਈਆਂ ਦੇ।
ਮੈਂ ਇੱਕ ਪਿੱਛੇ ਜੇ ਦੇਖ ਕੇ ਆਇਆ ਸੀ, ਇੱਕ ਘਰ ਬਹੁਤ ਜ਼ਿਆਦਾ ਡੁੱਬਿਆ ਪਿਆ, ਉਹ ਘਰ ਵਾਲਿਆਂ ਨੂੰ ਜਦੋਂ ਬਾਹਰ ਕੱਢਿਆ ਉਹਨਾਂ ਦਾ ਸਾਮਾਨ ਤਾਂ ਬਿਲਕੁਲ ਹੀ ਖਰਾਬ ਹੋ ਗਿਆ ਹੋਣਾ।
ਜੀ ਸਾਰਿਆਂ ਇੱਕ ਦਾ ਨਹੀਂ, ਮੰਡ ਏਰੀਏ ਦੇ ਇਹ ਏਰੀਏ ਦੇ ਵਿੱਚ ਨੀਵੇਂ ਥਾਂ ਦੇ ਵਿੱਚ ਜਿੰਨਾ ਵੀ ਬਹੁਤ ਜ਼ਿਆਦਾ ਘਰ ਬਾਈ ਵੇਖੋ ਆ ਹੁਣ ਕੁਛ ਦਿਖ ਨਹੀਂ ਦੇ ਕੋ ਲੋਕ ਬਾਹਰ ਆ ਗਏ ਆ।
ਕਿੰਨੇ ਕੁ ਘਰ ਹੈਗੇ ਆ ਜਿਹੜੇ ਅੰਦਰ ਹੈਗੇ ਆ?
ਸਭ ਮਕਾਨ ਇਹਨਾਂ ਦੇ ਵਿੱਚ ਕਾਫੀ ਆ ਲੋਕਾਂ ਦੇ, ਕਈਆਂ ਦੀ ਛੱਤਾਂ ਡਿੱਗ ਪਈਆਂ, ਕਿਸੇ ਦਾ ਸਮਾਨ ਅੰਦਰੇ ਖਰਾਬ ਹੋ ਗਿਆ, ਭਿੱਜ ਗਿਆ, ਜੋ ਲੀੜਾ ਕੱਪੜਾ ਬਿਸਤਰਾ ਪਾਣੀ ਸਭ।
ਫੇਰ ਜਿੱਦਾਂ ਉਹ ਬਾਹਰ ਆ ਕੇ ਰੋਡ ਦੇ ਉੱਤੇ ਬੈਠ ਗਏ, ਉਹਨਾਂ ਦਾ ਰੋਟੀ ਪਾਣੀ ਉਹਨਾਂ ਦਾ ਰੋਟੀ ਪਾਣੀ ਹੋਰ ਸੁੱਖ ਸਹੂਲਤਾਂ ਕਿਵੇਂ?
ਸਭ ਰੋਡ ਤੇ ਆ। ਇਹ ਤੇ ਸੁੱਖ ਸਹੂਲਤਾਂ ਇਦਾਂ ਹੀ ਉਹ ਕਾਰ ਸੇਵਾ ਵਾਲੇ ਬਾਬੇ ਡੇ ਆ ਹੈਲਪ ਕਰਨ, ਉਹ ਲਿਆਉਂਦੇ ਆ ਪ੍ਰਸ਼ਾਦਾ ਪਾਣੀ, ਕੋਈ ਹੋਰ ਪਬਲਿਕ ਕੋਈ ਆਟਾ ਦਾਣਾ ਪੱਕਾ ਪ੍ਰਸ਼ਾਦਾ ਪਾਣੀ ਦੇ ਕੇ ਜਾਂਦੇ, ਕੋਈ ਕਣਕ ਪੱਠਾ ਦਾਣਾ, ਡੰਗਰਾਂ ਦੀ ਤੂੜੀ ਤਾੜੀ ਵੰਡ ਵੜੇਵਾਂ ਜੋ ਲੋਕ ਦੇ ਕੇ ਜਾਂਦੇ ਆ।
ਜੀ। ਜੀ
ਸਰਕਾਰ ਨੇ ਕੋਈ ਹੈਲਪ ਨਹੀਂ ਕੀਤੀ ਇੱਥੇ ਜੀ। ਸਰਕਾਰ ਦਾ ਤੇ ਨਾ ਹੀ ਵਿੱਚ ਰੋਲ ਹੀ ਕੋਈ ਨਹੀਂ ਰਹਿ ਗਿਆ ਵੀ।
ਜੀ।
ਸਰਕਾਰ ਦਾ ਵੀ ਕੋਈ ਜ਼ਿੰਮੇਵਾਰੀ ਬਣਦੀ ਆ ਸਾਡੀ ਵੀ, ਹੈ ਕਿ ਨਹੀਂ? ਇਹ ਆਪੋ ਵਿੱਚ ਹੀ ਲੋਕ ਇੱਕ ਦੂਜੇ ਦੀ ਹੈਲਪ ਕਰਨ ਡਏ ਆ, ਉਹੋ ਹੀ ਚੱਲਣ ਡਿਆ ਵਾ ਕੰਮ, ਹੋਰ ਨਹੀਂ ਕੋਈ ਵੀ ਵੀ ਸਾਨੂੰ ਕੋਈ ਸਰਕਾਰ ਵੱਲੋਂ ਜਾਂ ਕਿਸੇ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਹੈਲਪ ਮਿਲੀ ਹੋਵੇ, ਹੋਰ ਕੁਛ ਨਹੀਂ ਇੱਥੇ ਇਦਾਂ ਹੀ ਆ।
ਜੀ।
ਬਾਕੀ ਤੁਹਾਡੇ ਸਾਹਮਣੇ ਆ, ਵੇਖ ਲਓ। ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ
ਹਾਂਜੀ,
ਕੁਛ ਬੋਲਦੇ ਹੋ?
ਹੁਣ ਬੋਲਣਾ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ। ਅੱਗੇ ਦੱਸ ਹੀ ਦਿੱਤਾ ਸਾਡੇ ਭਰਾ ਨੇ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ, ਫਸਲਾਂ ਸਾਰੀਆਂ ਖਰਾਬ ਹੋ ਗਈਆਂ, ਝੋਨੇ ਬਿਲਕੁਲ ਖਤਮ ਹੋ ਗਏ ਆ ਤੇ ਕਮਾਦ ਹੀ ਆ ਥੋੜੇ ਬਹੁਤੇ, ਹੁਣ ਜੇ ਹੋਰ ਪਾਣੀ ਪਿੱਛੋਂ ਆ ਗਿਆ ਤੇ ਕਮਾਦ ਵੀ ਤੁਹਾਨੂੰ ਪਤਾ ਹੀ ਹੈ।
ਜਾਣੇ ਲੱਗੀ ਹੈ ਨਾ ਜੀ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਵਾ।
ਦੋਸਤੋ, ਇਹ ਸਨ ਸਾਡੇ ਨਾਲ ਮਾੜੀ ਪੰਨਵਾ ਦੇ ਕੁਝ ਵੀਰ ਜਿਹੜੇ ਹੜ੍ਹ ਪੀੜਤ, ਉਹਨਾਂ ਨੇ ਆਪਣੇ ਦੁੱਖ ਦੱਸਿਆ ਹੈਗਾ ਕਿ ਇੱਥੇ ਸਾਡੀ ਫਸਲ ਵੀ ਔਰ ਸਾਡੇ ਘਰਾਂ ਨੂੰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਜਿੰਨੇ ਵੀ ਪੰਜਾਬੀ ਵੀਰ ਹੈਗੇ, ਜੋ ਐਨ ਆਰ I ਵੀਰ ਹੈਗੇ, ਉਹਨਾਂ ਨੂੰ ਮੇਰੇ ਚੈਨਲ ਦੇ ਥਰੂ ਇੱਕ ਅਪੀਲ ਹੈਗੀ ਆ ਕਿ ਉਹ ਸਾਰੇ ਇਹਨਾਂ ਵੀਰਾਂ ਦੀ ਜ਼ਰੂਰ ਕੁਝ ਨਾ ਕੁਝ ਹੈਲਪ ਕਰੋ, ਤਾਂ ਜੋ ਇਹ ਵੀਰਾਂ ਦਾ ਵੀ ਥੋੜਾ ਜਿਹਾ ਸੌਖਾ ਹੋ ਸਕੇ, ਕਿਉਂਕਿ ਜਦੋਂ ਪਾਣੀ ਦੀ ਮਾਰ ਆ, ਕੁਦਰਤੀ ਮਾਰ ਆ, ਇਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਬਾਕੀ ਆਪਾਂ ਹੋਰਾਂ ਵੀਰਾਂ ਭੈ- ਨਾਲ ਵੀ ਗੱਲਬਾਤ ਕਰਾਂਗੇ, ਅੱਗੇ ਚੱਲਦੇ ਆ। ਟਾਂਡੇ ਤੋਂ ਅੱਗੇ ਸੁਲਤਾਨਪੁਰ ਲੋਧੀ ਦੇ ਏਰੀਏ ਵਿੱਚ ਵੀ ਬਹੁਤ ਜ਼ਿਆਦਾ ਪਿੰਡ ਪਾਣੀ ਨੇ ਡੁਬੋ ਚੁੱਕੇ ਆ। ਟਾਂਡਾ ਖੇਤਰ ਦੇ ਅਬਦੁੱਲਾਪੁਰ, ਮਿਆਣੀ, ਮਨਿਆਦੀ, ਇੱਧਰਲੇ ਜਿਹੜੇ ਵਿੱਚ ਮੰਡ ਦੇ ਪਿ- ਵਿੱਚ ਪਿੰ- ਪਿੰਡ ਹੁੰਦੇ ਹੈਗੇ, ਰੜਾ ਮੰਡ ਹੁੰਦਾ ਹੈਗਾ, ਉਹ ਵੀ ਬਹੁਤ ਜ਼ਿਆਦਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈਗਾ। ਅੱਗੇ ਇੱਧਰ ਟਾਹਲੀ ਪਿੰਡ ਦੇ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ। ਔਰ ਇੱਥੇ ਇੱਕ ਕੱਲ੍ਹ ਹੀ ਖਬਰ ਆਈ ਹੈਗੀ ਆ ਕਿ ਇੱਕ ਟਾਹਲੀ ਰੜਾ ਪਿੰਡ ਦਾ ਨੌਜਵਾਨ ਪਾਣੀ ਦੇ ਵਿੱਚ ਡੁੱਬ ਕੇ ਉਸ ਦੀ ਡੈਥ ਹੋ ਚੁੱਕੀ ਹੈਗੀ ਆ। ਬਹੁਤ ਹੀ ਮੰਦਭਾਗੀ ਖਬਰ ਸੀਗੀ ਉਹ। ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਬਹੁਤ ਸਾਰੇ ਵੀਰਾਂ ਭੈਣਾਂ ਨਾਲ ਗੱਲਬਾਤ ਵੀ ਕੀਤੀ ਆ, ਉਹਨਾਂ ਨੇ ਵੀ ਸਾਨੂੰ ਇਹੀ ਦੱਸਿਆ ਕਿ ਇਸ ਏਰੀਏ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਜੋ ਪਾਣੀ ਚੜਿਆ ਹੈਗਾ, ਘੱਟੋ ਘੱਟ ਸੱਤ ਸੱਤ ਫੁੱਟ, ਅੱਠ ਅੱਠ ਫੁੱਟ ਪਾਣੀ ਉਹਨਾਂ ਦੇ ਘਰਾਂ ਵਿੱਚ ਜਾ ਚੁੱਕਾ ਹੈਗਾ ਔਰ ਉਹ ਪਾਣੀ ਦੇ ਨਾਲ ਮਾਲ ਦਾ, ਡੰਗਰ ਦਾ, ਜੋ ਘਰਾਂ ਦਾ ਸਮਾਨ ਹੈਗਾ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ। ਔਰ ਉਹ ਬਹੁਤ ਧੰਨਵਾਦ ਕਰਦੇ ਆ ਸਮਾਜ ਸੇਵੀ ਸੰਸਥਾਵਾਂ ਦਾ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀ ਵਾਲਾ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਤੇ ਹੋਰ ਵੀ ਜਿੰਨੀਆਂ ਇਲਾਕੇ ਦੀਆਂ ਨਾਮਵਰ ਸ- ਸਮਾਜ ਸੇਵੀ ਸੰਸਥਾ ਹੈਗੀਆਂ, ਜੋ ਉਹਨਾਂ ਨੂੰ ਡੇਲੀ ਲੰਗਰ ਪ੍ਰਸ਼ਾਦਾ, ਪਸ਼ੂਆਂ ਵਾਸਤੇ ਚਾਰਾ ਪ੍ਰੋਵਾਈਡ ਕਰਵਾਉਂਦੇ ਹੈਗੇ ਆ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜਰੂਰ ਫੋਲੋ ਕਰੋ। ਧੰਨਵਾਦ।